ਅਰੂਟ ਮਹਾਰਾਜ ਜੀ ਦੀ ਜਯੰਤੀ ਦੇ ਸਬੰਧ ਦੇ ਵਿੱਚ ਪਾਰਸ਼ਦ ਪੂਜਾ ਲੂਥਰਾ ਸਚਦੇਵਾ ਦੇ ਦਫ਼ਤਰ ਵਿਖੇ ਇੱਕ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਡੀਟੀ ਮੋਨਿਕਾ ਕਾਵੜੀਆ ਜੈਨ ਆਪਣੀਆਂ ਸੇਵਾਵਾਂ ਦਿੱਤੀਆਂ। ਇਸ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਲਾਭ ਉਠਾਇਆ। ਜ਼ਿਕਰਯੋਗ ਹੈ ਕਿ ਡੀਟੀ ਮੋਨਿਕਾ ਕਾਵੜੀਆ ਜੈਨ ਇੱਕ ਡਾਇਬਟੀਜ਼ ਕਾਉਂਸਲਰ ਹਨ, ਜੋ ਸ਼੍ਰੀ ਸੇਵਕ ਸਭਾ ਚੈਰੀਟੇਬਲ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਨ।
कैंप का रिस्पॉन्स अच्छा रहा है। बहुत सारे पेशेंट आए हैं, ज़्यादातर ब्लड शुगर वाले, थायराइड, पी सी ओ डी, इस तरह के पेशेंट आए। इसके अलावा आपने ज़्यादा से गैस्ट्रिक पेशेंट भी बहुत ज़्यादा आए, क्योंकि आजकल का खान पान ही ऐसा है कि गैस्ट्रिक, पी सी ओ डी, thyroid तो नॉर्मली हो रहा है, तो उससे एसोसिएट ओबेसिटी, शुगर, ये तो कॉमन प्रॉब्लम है। तो बस इसी तरह के पेशेंट हमें देखने को मिल रहे हैं। अच्छा रिस्पॉन्स मिल रहा है। अभी भी हमारे सामने एक पेशेंट बैठे हैं। इसके अलावा कॉन्टेक्ट करना है तो सेवक सभा चैरिटेबल हॉस्पिटल है, जो सिद्ध श्री हनुमान मंदिर के पीछे है, वहाँ पे वहाँ पे आप आ सकते हैं सुबह दस से एक बजे तक, और शाम को हम घर पे भी आ सकते हैं, कोई भी अगर आ, आके मिलना चाहे तो।
Contact number?
घर का कॉन्टैक्ट नंबर है nine four six zero three four three zero seven zero.
Timing क्या है?
घर पे आप पाँच से सात और सुबह सेवक सभा में आना चाहते हैं तो दस से एक।
ਠੀਕ ਹੈ ਮੈਮ, thank you.
ਹਾਂਜੀ, ਨਮਸਕਾਰ ਜੀ।
ਹਾਂਜੀ।
ਅ, ਅੱਜ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਵੱਲੋਂ ਅ, ਅਰੂਟ ਜੀ ਮਹਾਰਾਜ ਜੀ ਦੀ ਜਯੰਤੀ ਤੇ ਦੇ ਮੌਕੇ ਜਿਹੜਾ ਇਹ ਕੈਂਪ ਲਗਾਇਆ ਗਿਆ ਹੈ। ਇਹ ਕੈਂਪ ਜਿਹੜਾ ਮੋਨਿਕਾ ਕਾਵੜੀਆ ਜੀ ਵੱਲੋਂ ਲਗਾਇਆ ਗਿਆ ਹੈ ਔਰ ਮੋਨਿਕਾ ਕਾਵੜੀਆ ਜੀ ਡਾਈਟੀਸ਼ੀਅਨ ਵੀ ਨੇ ਤੇ ਨਾਲ ਹੀ ਡਾਇਬਟੀਜ਼ ਦੇ ਸਲਾਹਕਾਰ ਵੀ ਨੇ, ਔਰ ਬੜੇ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਸਾਡੇ ਸਰੀਰ 'ਚ ਪਨਪਦੀਆਂ ਨੇ, ਉਹ ਕਿਤੇ ਨਾ ਕਿਤੇ ਅਨਹੈਲਦੀ ਡਾਈਟ ਕਰਕੇ ਹੁੰਦੀਆਂ ਨੇ। ਔਰ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਮੋਨਿਕਾ ਕਾਵੜੀਆ ਜੀ ਵੱਲੋਂ ਅ, ਜਿੰਨੇ ਵੀ ਇੱਥੇ ਅ, ਲੋਕ ਆਏ ਨੇ ਤਾਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਡਾਈਟ ਪਲਾਨ ਤਿਆਰ ਕਰਕੇ ਦਿੱਤਾ ਗਿਆ, ਨਾਲ ਹੀ ਉਹਨਾਂ ਦੀ ਸਮੱਸਿਆਵਾਂ ਵੀ ਸੁਣੀਆਂ ਗਈਆਂ ਨੇ ਔਰ ਉਸੇ ਹੀ ਤਰੀਕੇ ਨਾਲ ਉਹਨਾਂ ਨੂੰ ਡਾਈਟ ਜਿਹੜਾ ਚਾਰਟ ਤਿਆਰ ਕਰਕੇ ਦਿੱਤਾ ਗਿਆ ਹੈ। ਔਰ ਕੈਂਪ ਦਾ ਰਿਸਪੌਂਸ ਜਿਹੜਾ ਬਹੁਤ ਵਧੀਆ ਰਿਹਾ। ਕਾਫੀ ਜਿਹੜੇ ਲੋਕ ਇੱਥੇ ਆਏ ਨੇ, ਉਹਨਾਂ ਨੇ ਆ ਕੇ ਇਸ ਕੈਂਪ ਦਾ ਲਾਹਾ ਲਿਆ।
ਰਾਜਕੁਮਾਰ ਜੀ, ਕਿੱਥੋਂ ਆਏ ਹੋ ਤੁਸੀਂ?
ਸਲੇਮ ਸ਼ਹਿਰ ਰੋਡ, ਮਹੱਲਾ ਪੀਰ ਜਲਾਈ।
ਹਾਂਜੀ, ਕੀ ਕੀ ਦਿੱਕਤ ਹੈ ਤੁਹਾਨੂੰ?
ਮੈਨੂੰ ਇੱਕ ਤਾਂ ਜੀ ਯੂਰਿਕ ਐਸਿਡ ਦੀ ਹੈ, ਇੱਕ ਆਪਣੇ ਲੀਵਰ ਦੀ ਹੈ।
ਹਾਂਜੀ। ਹਾਂਜੀ, ਤੇ ਡਾਕਟਰ ਸਾਹਿਬ ਨੂੰ ਚੈੱਕਅਪ ਕਰਾਉਣ ਆਏ, ਕੋਈ ਪੈਸਾ ਤਾਂ ਨਹੀਂ ਲਿਆ?
ਨਹੀਂ ਜੀ, ਕੋਈ ਪੈਸਾ ਨਹੀਂ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ ਮੈਡਮ, ਜੋ ਪੂਜਾ ਮੈਡਮ ਕੰਮ ਕਰ ਰਹੇ ਨੇ?
ਬਹੁਤ ਵਧੀਆ ਕੰਮ ਕਰ ਰਹੇ, ਬਹੁਤ ਵਧੀਆ, ਗਰੀਬਾਂ ਲਈ ਤਾਂ ਬਹੁਤ ਵਧੀਆ ਕੰਮ ਕਰ ਰਹੇ।
ਹਾਂਜੀ, ਜੇ ਕੈਂਪ ਵਿੱਚ ਬਿਨਾਂ ਪੈਸੇ ਤੋਂ ਕੈਂਪ ਚਲਾਇਆ ਜਾ ਰਿਹਾ ਮੈਡਮ ਵੱਲੋਂ।
ਹਾਂਜੀ, ਕੋਈ ਪੈਸਾ ਨਹੀਂ ਲੱਗ ਰਿਹਾ।
ਤੇ ਹਾਂਜੀ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਇਹ ਚੀਜ਼ ਦੇ ਵੀ ਇਸ ਤਰ੍ਹਾਂ ਦੇ ਕੈਂਪ ਪੂਜਾ ਮੈਡਮ ਹਮੇਸ਼ਾ ਚਲਾਉਂਦੇ ਰਹਿਣ ਜੀ, ਜੋ ਗਰੀਬਾਂ ਨੂੰ ਇਹ ਸਹੂਲਤਾਂ ਮਿਲਦੀਆਂ ਰਹਿਣ ਜੀ।
ਹਾਂਜੀ, ਠੀਕ ਹੈ। ਕੀ ਨਾਮ ਹੈ ਜੀ ਤੁਹਾਡਾ?
ਮੀਰਾ ਰਾਣੀ।
ਕਿੱਥੇ ਰਹਿਣ ਵਾਲੇ ਹੋ?
ਫਾਜ਼ਿਲਕਾ ਹੀ ਲੋਕਲ।
ਹਾਂਜੀ, ਕੀ ਦਿੱਕਤ ਸੀ ਤੁਹਾਨੂੰ?
ਸ਼ੂਗਰ।
ਹੋਰ?
ਥਾਇਰਾਇਡ।
ਹਾਂਜੀ, ਦਿਖਾ ਲਿਆ ਡਾਕਟਰ ਸਾਹਿਬ ਨੂੰ?
ਹਾਂਜੀ।
ਕੋਈ ਪੈਸਾ ਤਾਂ ਨਹੀਂ ਲਏ?
ਨਹੀਂ।
ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਬਹੁਤ ਵਧੀਆ।
ਜੋ ਮੈਡਮ ਕੰਮ ਕਰ ਰਹੇ ਨੇ, ਪੂਜਾ ਮੈਡਮ, ਉਹਨਾਂ ਵੱਲੋਂ ਕੈਂਪ ਲਗਾਏ ਜਾਂਦੇ ਨੇ, ਜੋ ਡਾਕਟਰ ਸਾਹਿਬ ਸੇਵਾਵਾਂ ਦੇ ਰਹੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਐਂ ਕਹਿਣਾ ਚਾਹੁੰਦੇ ਵੀ ਬਹੁਤ ਵਧੀਆ, ਸਾਡੇ ਲਈ ਤਾਂ, ਗਰੀਬਾਂ ਲਈ ਤਾਂ ਬਹੁਤ ਹੀ ਚੰਗਾ।
ਹਾਂਜੀ, ਬਿਲਕੁਲ ਸੰਤੁਸ਼ਟ ਜੀ ਤੁਸੀਂ?
ਹਾਂਜੀ ਹਾਂਜੀ, ਜਿੰਨੀ ਵਾਰੀ ਕੈਂਪ ਲੱਗਦੇ ਜ਼ਰੂਰ ਆਉਂਦੇ ਹਾਂ।
ਠੀਕ ਹੈ, thank you.